ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ 10 ਹੀਫਰਾਂ ਲੈ ਕੇ ਆਂਦੀਆਂ ਨੇ ਜੀ, ਜਿਹੜੀਆਂ ਦੀ ਉਮਰ ਲਗਭਗ 8-9 ਮਹੀਨੇ ਤੋਂ ਸਟਾਰਟ ਹੋ ਕੇ 2 ਦੰਦ 4 ਦੰਦ ਆ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਕੋਈ ਵੀ ਵੱਛੀ ਤੁਹਾਨੂੰ ਪਸੰਦ ਆਊਗੀ ਆ ਕੇ ਤਸੱਲੀ ਤੁਸੀਂ ਆਪ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ, ਜੇ ਕੋਈ ਵੀਰ ਆਪਦਾ ਕੋਈ ਟੈਸਟ ਕਰਵਾਉਣਾ ਚਾਹੁੰਦਾ ਹੋਵੇ ਤਾਂ ਕਰਵਾ ਸਕਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਗੁਰਜੀਵਨ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਭਰਾ।
ਮੋਬਾਈਲ ਨੰਬਰ ਜੀ।
8264818960 ਜੀ।
ਅੱਜ ਬਈ 10 ਨਗ ਆ ਟੋਟਲ ਜਿੰਨਾ।
10 ਨਗ ਆ ਬਰਾੜ ਬਾਈ, ਵੀਡੀਓ ਐਂਡ ਤੱਕ ਵੇਖਣਾ, ਠੀਕ ਆ ਸਾਰੇ ਭੈਣ ਭਰਾ। ਦੂਜੀ ਬੇਨਤੀ ਆਪਣੀ ਆਪਣੀ ਵੱਛੀ ਕੋਈ ਅੰਦਰੋਂ ਕੰਜ ਨਾ ਹੋਊਗੀ, ਆਪਣੀ ਗਾਰੰਟੀ ਹੋਊਗੀ, ਫੁੱਲ ਗਾਰੰਟੀ ਹੋਊਗੀ।
ਫੁੱਲ ਗਾਰੰਟੀ ਆ। ਵੱਡੀ ਛੋਟੀ ਆਪਦੀ ਵੀਡੀਓ 'ਚ ਵੇਖ ਲੈਣਾ।
ਉਹ ਆਪਦੀ ਵੀਡੀਓ 'ਚ ਵੇਖ ਲਓ ਬਾਈ। ਇੱਕ ਪਹਿਲੀ ਗੱਲ, ਆਪਾਂ ਪਿਛਲੀ ਵੀਡੀਓ 'ਚ ਕਦੋਂ ਮਾਲ ਵੇਚਿਆ ਨਾ, ਇੱਕ ਬਾਈ ਨੇ ਦੋ ਕੁ ਵੱਛੀਆਂ ਲਈਆਂ ਸੀ ਆਪਣੇ ਤੋਂ। ਉਹ ਕਹਿੰਦਾ ਤੁਸੀਂ ਵੀਡੀਓ ਭਰਾ ਵੱਡੀ ਕਰਕੇ ਵੱਛੀ ਦਿਖਾ ਦਿੰਦੇ ਆ। ਮੈਂ ਕਿਹਾ ਬਾਈ ਆਪਾਂ ਉਹੀ ਚੀਜ਼ ਦਿਖਾਉਣੀ ਆ ਕਿਹੜੀ ਆਪਾਂ ਨੂੰ ਭੈਣ ਭਰਾਵਾਂ ਨੂੰ ਦਿਖੇ, ਠੀਕ ਹੈ ਨਾ ਬਾਈ।
ਵੱਡੀ ਛੋਟੀ ਵੀਰੇ ਆਪਦੀ ਵੀਡੀਓ ਦੇ ਧਿਆਨ ਨਾਲ ਵੇਖ ਲਓ, ਜਿਹੜਾ ਵੀਰ ਤੋਰੂਗਾ ਉਹਦੀ ਹਾਈਟ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ ਕਿੱਡੀ ਇਹਦੀ ਹਾਈਟ ਹੋ ਸਕਦੀ ਹੈ ਵੀਰੇ।
ਕਿੰਨੀ ਹਾਈਟ ਆ। ਹਾਂਜੀ ਹਾਂਜੀ।
ਤੇ ਬਾਕੀ ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ। ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਬਰਾੜ ਬਾਈ ਹੈਗਾ ਵਾ 8-9 ਮਹੀਨਿਆਂ ਦਾ ਬੱਚਾ, ਖੀਰਾ।
ਖੀਰਾ ਹੀ ਆ, ਠੀਕ ਆ।
ਹਾਂਜੀ।
ਹਜੇ ਸਿੰਗ ਵੀ ਨਹੀਂ ਦਿਖਾਏ ਹਨਾ ਕਰਮ ਵਾਲੀ ਦੇ।
ਨਾ ਨਾ ਬਰਾੜ ਬਈ ਅਜੇ ਤਾਂ
ਤੇ ਫੋਟ ਛਾਂਗ ਤਾਂ ਹੈ ਨਹੀਂ ਬਾਈ ਇਹਦੇ ਕੋਈ?
ਨਾ ਨਾ ਬਰਾੜ ਬਈ, ਚਾਰ ਹੀ ਥਣ ਆ ਬੱਚੇ ਦੇ ਤਾਂ, ਫੁੱਲ ਗਾਰੰਟੀ ਆ, ਪੂਰੀ ਚੰਗੀ, ਪੂਰੀ ਚੰਗੀ।
ਫੁੱਲ ਗਾਰੰਟੀ ਆ ਜੀ। ਕੁਆਲਿਟੀ ਪੂਰੀ ਚੰਗੀ ਆ ਹਨਾ। ਦੇਖ ਸਕਦੇ ਹੋ ਕੁਆਲਿਟੀ ਦੇ ਪੱਖ ਚਮਕ ਦਮਕ ਵਾਲਾ ਨਿੱਗਰ ਆ ਪੂਰੀ।
ਸਾਵੇਂ ਪਲਿਆ ਬਹੁਤ ਆ ਬਰਾੜ ਬਈ, ਬਹੁਤ ਬਹੁਤ ਬਹੁਤ। ਖੜਨੀ ਖੁੜਨੀ ਬੱਚੇ ਦੀ ਵੇਖ, ਆ ਵੇਖ ਖੜਨੀ ਵੇਖ ਬੱਚੇ ਦੀ, ਬਹੁਤ ਚੰਗਾ ਬੱਚਾ
ਬੱਚਾ ਚੰਗਾ, ਫੋੜ ਛਾਂਗ ਦੀ ਗਾਰੰਟੀ ਆ। ਹਜੇ ਬੱਚਾ ਹੀ ਆ, ਜਾਣੀ ਸਾਂਭਣਾ ਪਊਗਾ 2-4 ਮਹੀਨੇ ਤੇ ਕਰਮ ਵਾਲੀ ਹਾਈਟ ਵੀ ਕਰ ਜੂ।
ਬਾਈ। ਆਪਾਂ ਨਾ ਬੱਚੇ ਕਿਹੜੇ ਸਾਰੇ ਲਏ, ਆਪਣੇ ਕੋਲ ਰਿਕਾਰਡ ਪਏ, ਆਪਣੇ ਕੋਲ ਕਾਪੀ ਤੇ ਲੈ ਕੇ ਆਏ ਆ ਬਰਾੜ ਬਾਈ।
ਠੀਕ ਆ, ਵਿਦ ਰਿਕਾਰਡ ਮਿਲਣਗੇ।
ਹਾਂਜੀ, ਉਹ ਵੀ ਵਿਦ ਰਿਕਾਰਡ ਮਿਲਣਗੇ।
ਠੀਕ ਆ ਵੀਰੇ।
ਹਾਂਜੀ।
ਤੇ ਕੀਮਤ ਕਰਨੀ ਵੀਰੇ ਜਾਇਜ਼ ਜਿਹੜੇ ਲੈਣੇ ਹੀ ਆ
ਕੀਮਤ ਮੈਂ ਜੋੜੇ ਜੋੜੇ ਦੀ ਕਰੂੰਗਾ ਅੱਜ।
ਜੋੜੇ ਜੜੇ ਦੀ, ਤੇ ਇਕੱਠਾ ਵੱਡਾ ਆਫਰ ਹੋਊਗਾ।
ਹਾਂਜੀ। ਉਹ ਤਾਂ ਫਿਰ ਐਂਡ ਤੇ ਕਿਹੜਾ ਹੁੰਦਾ ਨਾ, ਦੀਵਾਲੀ ਦੇ ਪਟਾਕਾ ਚੱਲਦਾ ਹੁੰਦਾ ਛੋਟ ਵਾਲਾ, ਉਹ ਐਂਡ ਤੇ ਚਲਾਉਂਗਾ।
ਹਾਂ ਵੱਡਾ, ਠੀਕ ਆ।
ਹਾਂਜੀ, ਉਹਦੇ ਵਿਹਲੇ ਜਾਣ ਵਾਲੇ ਉਹ ਮੈਂ ਕਹਿੰਦਾ ਪਟਾਕੇ ਐਂਡ ਤੇ ਚਲਾਵਾਂਗੇ।
ਜਦੋਂ ਵਿਹਲੇ ਜੇ ਹੋਣੇ ਹੁਣ ਜਿਹੜਾ ਉਹ ਲਾਸਟ ਪਟਾਖੇ ਜੇ ਹਨਾ ਛੱਡ ਦਈਦੇ ਆ। ਠੀਕ ਆ।
ਹਾਂਜੀ।
ਤੇ ਜਰਸੀ ਵੀਰੇ
2 ਨੰਬਰ ਜਰਸੀ ਆ, ਇਹ ਖੜੀ ਰਹਿੰਦੀ ਆ ਬਾਈ।
ਖੜੀ ਰਹਿਣ ਦੋ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਇੱਕ ਨਗ ਤੋਰ ਦਿਆ ਕਰੋ, ਇੱਕ ਖੜਾ ਰਹਿਣ ਦਿਆ ਕਰੋ। ਤੇ ਤੋਰੇ ਦੀ ਓਕੇ ਹੋਊਗੀ ਜੇ।
ਉਹ ਤੋਰੇ ਦੀ ਓਕੇ ਆ ਬਰਾੜ ਬਾਈ।
ਠੀਕ, ਕਿੰਨੀ ਉਮਰ ਆ ਜੀ ਇਹਦੀ?
ਇਹਦੀ ਬਰਾੜ ਬਾਈ ਲਾਲ ਬੇ ਸਾਲ ਦੋ ਕੁ ਦੰਦ ਚੱਕਦੀ ਪਈ ਆ, ਉਹ ਲਿੱਸਾ ਬੱਚਾ ਕੱਲਾ।
ਸਟਾਰਟ ਕਰਦੀ ਆ।
ਹਾਂਜੀ ਹਾਂਜੀ।
ਠੀਕ ਆ।
ਇੱਕ ਪੰਜ ਨਾ ਨਾ ਬਰਾੜ ਬਈ, ਚਾਰ ਹੀ ਥਣ, ਫੁੱਲ ਗਾਰੰਟੀ ਆ
ਫੋੜ ਛਾਂਗ ਤਾਂ ਹੈ ਨਹੀਂ ਇਹਦੇ ਕੋਈ? ਫੁੱਲ ਗਾਰੰਟੀ ਆ। ਜੋੜੇ ਦੀ ਕੀਮਤ ਬਾਈ?
ਬਾਈ। ਜੇ ਤਾਂ ਕੋਈ ਕੱਲੀ ਕੱਲੀ ਲੈਂਦਾ ਵਾ ਬਰਾੜ ਬਾਈ, ਫੇਰ ਤਾਂ ਹੈਗਾ ਵਾ 20, ਕੱਲੇ ਕੱਲੇ ਦੀ 10-10 ਹਜ਼ਾਰ ਰੁਪਈਆ।
10-10 ਹਜ਼ਾਰ ਰੁਪਈਆ, 20,000 ਹੋ ਗਿਆ।
ਹਾਂਜੀ, 20,000 ਰੁਪਈਆ ਤੇ ਜੋੜੀ 11,000 ਦੀ।
ਨਹੀਂ, ਇਹ ਕੋਈ ਗੱਲ ਜੀ ਨਹੀਂ ਬਣੀ, ਕਿਸੇ ਹਿਸਾਬ ਸਿਰ ਗੱਲ ਲੱਗੀ ਨਹੀਂ ਬਈ। ਕੱਲੀ 10,000 ਦੀ, ਜੋੜੀ 11 ਦੀ, ਫਿਰ ਅਗਲਾ 1000 ਪਾ ਕੇ ਜੋੜੀ ਲੈ ਲੂ।
ਇਹ ਅਗਲਾ ਸੋਚੇ ਹੁਣ ਜੋੜੀ ਲੈਣੀ ਤਾਂ ਕੱਲੀ ਕੱਲੀ ਲੈਣੀ ਆ।
ਠੀਕ ਆ।
ਹਾਂਜੀ।
ਕੱਲੀ ਕੱਲੀ 10-10 ਹਜ਼ਾਰ ਦੀ, ਜੋੜੀ 11,000 ਦੀ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ। ਫੋੜ ਛਾਂਗ ਦੀ ਦੋਨੇ ਨਗਾਂ ਦੀ ਗਾਰੰਟੀ ਹੈ ਨਾ?
ਗਾਰੰਟੀ ਆ ਬਰਾੜਾ, ਗਾਰੰਟੀ ਆ।
ਠੀਕ ਆ। ਚਿੱਟੀ ਜੀ ਵੱਛੀ ਬਾਹਰ ਨੂੰ ਲੈ ਆਈ।
ਇਹਦਾ
ਇੱਕ ਵੱਛੀ ਤੋਰ ਦਿਆ ਕਰਾਂਗੇ, ਇੱਕ ਬੰਨੀ ਰਹਿਣ ਦਿਆ ਕਰਾਂਗੇ। ਜੋੜੇ ਜੋੜੇ ਦਾ ਆਪਾਂ ਮੁੱਲ ਕਰੀ ਜਾਣਾ। ਜਿਹੜਾ ਨਗ ਨਹੀਂ ਤੋਰਾਂਗੇ, ਉਹਦੀ ਤੋਰੇ ਦੀ ਫੁੱਲ ਗਾਰੰਟੀ ਹੋਊ ਬੱਚੇ ਦਾ।
ਦੇਖ ਬੁੱਲ ਬਲਦਾ ਬੱਚਾ ਬਰਾੜਾ।
ਸਨੱਖ ਪੁਣਾ ਬਹੁਤ ਆ ਹਨਾ ਵੱਛੀ ਤੇ।
ਦੇਖ ਦੇਖ।
ਦੰਦੋਂ ਕਿਵੇਂ ਆ ਜੀ ਇਹ?
ਇਹ ਬਈ ਚੌਕ ਤੇ ਚੱਕਦੀ ਹੋਣੀ ਆ।
ਸਟਾਰਟ ਕਰਦੀ ਆ।
ਹਾਂ, ਸਟਾਰਟ ਹੀ
ਬਾਹਲੀ ਜਾਤ ਬਰੀਡ ਆ ਹਨਾ, ਪੂਰੀ ਚੰਗੀ ਵੱਛੀ।
ਇਹ ਖੜਦੀ ਆ ਮੇਲਿਆਂ 'ਚ ਬਰਾੜਾ।
ਇਹ ਖੜਦੀ ਆ, ਠੀਕ ਆ।
ਆ ਵੇਖ।
ਕੁਆਲਿਟੀ
ਭਾਵੇਂ ਅੱਜ ਖੜਾ ਲਾ ਮੇਲੇ 'ਚ, ਅੱਜ ਖੜਾ ਲਾ।
ਤੇ ਸੀਮਨ ਸੁਮਨ ਲੱਗਿਆ ਇਹਦੇ ਕੋਈ?
ਸੀਮਨ ਬਰਾੜ ਬਈ ਇਹਦੇ ਲੱਗਾ ਹੋਇਆ ਵਾ। ਆਪਾਂ ਨੇ ਮਾਲਕਾਂ ਨੇ ਸਾਰਾ ਕੁਝ ਦੱਸਿਆ ਆ ਆਪਾਂ ਨੂੰ, ਚੰਗਾ ਰਿਕਾਰਡ ਦੀ ਵੱਛੀ ਆ, ਠੀਕ ਆ। ਇਹ ਕਿਹੜੇ ਸੀਮਨ ਦੀ ਹੁਣ ਬਰਾੜ ਬਈ ਕਾਪੀ ਤੇ ਲਿਖਿਆ, ਮੈਨੂੰ ਚੇਤਾ ਭੁੱਲ ਜਾਂਦਾ ਇਹਨਾਂ ਵੱਛੀਆਂ ਦਾ।
ਫੋੜ ਛਾਂਗ ਦੀ ਗਾਰੰਟੀ ਆ?
ਉਹ ਗਾਰੰਟੀ ਆ ਬਰਾੜ ਬਈ।
ਯਾਨੀ ਇੱਥੇ ਆਏ ਦੇ ਆਪਾਂ ਕਹੀ ਹੋਵੇ ਨਹੀਂ ਫੋੜ ਛਾਂਗ ਆਈ ਦੇ ਨਿਕਲ ਜੇ।
ਯਾਰ ਵੱਛੀ ਫਰੀ ਆ।
ਫੁੱਲ ਆਫਰ ਆ, ਗੇੜਾ ਨਹੀਂ ਵੱਜਣ ਦਿੰਦੇ।
ਆਫਰਾਂ ਖੁੱਲੀਆਂ ਇੱਥੇ।
ਗੇੜਾ ਨਹੀਂ ਵੱਜਣ ਦਿੰਦੇ ਆਪਾਂ।
ਇਹ ਥੋੜਾ ਬਈ 500 ਘੱਟ ਕਰ ਲਾ ਵੱਛੀ ਦੇ ਫੋਟ ਆ, ਉਹ ਕੰਮ ਨਹੀਂ, ਵੱਛੀ ਫਰੀ ਦੇ ਦੂੰਗਾ।
ਸਿੱਧਾ ਹੀ ਜਿਹੜੀ ਗੱਲ ਆਪਾਂ ਕਹੀ ਹੋਊਗੀ।
ਆ ਵੱਛੀ ਵਾਲਾ ਮਾੜਾ ਕੈਮਰਾ ਮਾਰ ਯਾਰ।
ਲੈ ਚੱਲੀ, ਤੋਰ ਦੇ ਇਹਨੂੰ ਮਾੜਾ ਜਿਹਾ।
ਆ ਲੈ।
ਤੋਰ ਦੇ, ਚੀਜ਼ ਚੰਗੀ ਆ ਇਹ। ਤੋਰਾ ਤੂਰਾ ਨਾਲੇ ਪਤਾ ਲੱਗ ਜੂ, ਨਾਲੇ ਖੜਨੇ ਖੁੜਨੇ ਪੂਰੀ ਚੰਗੀ ਆ, ਪਿੱਠ ਪੂੜਾ ਵੀ ਸੋਹਣਾ। ਮੰਨ ਲਓ AI ਹੋਈ ਵੀ ਆ, ਚਲੋ ਗੱਭਣ ਰਹਿ ਜੇ ਤਾਂ ਵਧੀਆ ਗੱਲ, ਜੇ ਨਾ ਵੀ ਰਹੀ ਤਾਂ AI ਦੇ ਕਾਬਲ ਹੀ ਆ।
ਬਰਾੜ ਕਿੱਦਣ ਸੂਣ ਵਾਲੀ ਹੋਈ। ਬਰਾੜ ਬਾਈ ਆਪਾਂ ਮਾਨ ਨਹੀਂ ਕਰਦੇ, ਸਟਾਰਟਿੰਗ ਵੱਛੀ ਯਾਰ 25-26 ਕਿਲੋ ਦੁੱਧ ਨਾ ਚਵਾਵੇ, ਕੰਮ ਹੀ ਛੱਡ ਦਾਂਗੇ ਯਾਰ।
ਇੱਥੇ ਰੱਖ।
ਹਾਂ।
ਨਹੀਂ, ਕੰਮ ਤਾਂ ਕਾਹਨੂੰ ਛੱਡਣਾ, ਚਲੋ।
ਨਹੀਂ ਬਰਾੜਾ ਆ ਦੇਖ ਯਾਰ, ਕੌਣ ਦਿੰਦਾ ਬਰਾੜਾ, ਪਲੀ ਵੇਖ ਕਿੰਨੀ ਪਈ ਵੱਛੀ।
ਠੀਕ ਆ।
ਹਾਂ।
ਠੀਕ ਹੈ ਜੀ।
ਚੰਗੇ ਕਾਰੀਗਰ ਕੋਲ ਹੋਵੇ ਨਾ, ਖੁੱਲੀ ਫਾਰਮ ਛੱਡੀ ਹੋਵੇ, ਅਗਲਾ ਮੈਂ ਤਾਂ ਸੀਮਨ ਹੀ ਕਿੰਨੇ ਗਣਾ ਜਾਂਦਾ ਹੁਣ ਨੂੰ ਤਾਂ।
ਠੀਕ ਆ।
ਹਾਂ।
ਤੇ ਨਗ ਨੰਬਰ ਆ ਗਿਆ ਬਾਈ ਆਪਣਾ 4।
3 ਤੇ 4।
ਹਾਂ, ਇਹ ਜੋੜੇ ਦਾ ਹੀ ਮੁੱਲ ਕਰਨਾ ਕਿ ਕੱਲੀ ਦਾ ਕਰਨਾ?
ਇਹ ਤਾਂ ਹੁਣ ਬਈ ਦੱਸਾਂ ਗੱਲ ਕੀ ਆ, ਆ ਵੀ ਤੋਰ ਦਈਏ ਤੇ ਬੰਨੀ ਰਹਿੰਦੀ ਆ।
ਨਹੀਂ, ਇਹ ਬੰਨੀ ਰਹਿਣ ਦੋ। ਇਹਨਾਂ ਚੋਂ ਮੁੱਲ ਜੋੜੇ ਦਾ ਹੋਣਾ ਕਿ ਕੱਲੀ ਕੱਲੀ ਦਾ ਹੋਣਾ?
ਬਰਾੜ ਬਈ ਕੱਲੀ ਕੱਲੀ ਦਾ ਮੁੱਲ ਹੈਗਾ ਵਾ, ਇਹਦਾ ਆਪਾਂ ਮੁੱਲ ਹੈਗਾ 20,000 ਰੁਪਿਆ, ਇਹਦਾ ਹੈਗਾ ਮੁੱਲ ਬਈ 15,000 ਰੁਪਿਆ।
ਇਹ ਹੋ ਗਿਆ 35।
35,000 ਰੁਪਿਆ।
ਜੋੜਾ?
ਜੋੜੀ ਆਪਾਂ ਬਈ 27,000 ਦੀ ਦੇ ਦਾਂਗੇ।
ਜੋੜੀ 27,000 ਦੀ।
ਹਾਂਜੀ।
ਆ ਝੋਲੀ ਇਹਦੀ ਵੀ ਚੈੱਕ ਕਰਾ ਦੀ, ਤੋਰੇ ਦੀ ਓਕੇ ਹੋਊ ਨਾ ਬਾਈ ਇਹ?
ਓਕੇ ਓਕੇ ਬਰਾੜ ਬਈ। ਤੋਰ।
ਦੰਦੋਂ ਕਿਵੇਂ ਆ ਬੱਚਾ ਇਹ?
ਇਹ ਵੀਰੇ ਚੋਗ ਤੇ ਚੱਕਦਾ ਪਿਆ।
ਫੇਸ ਕੁਆਲਿਟੀ ਦਿਖਾ ਦੀ ਮਾੜੀ ਜਿਹੀ ਖੜੇ ਦੀ, ਕੋਈ ਗੱਲ ਨਹੀਂ।
ਆ ਲੈ ਬਈ।
ਕੁਆਲਿਟੀ ਕੁਆਲਿਟੀ ਪੂਰੀ ਚੰਗੀ ਆ ਹਨਾ?
ਆ ਨਾ ਚੰਗਾ, ਬਹੁਤ ਚੰਗਾ ਬੱਚਾ। ਆ ਲੈ ਬਈ।
ਮੋੜ ਲਿਆਈ ਵੀਰੇ।
ਉਵੇਂ ਦੀ ਗਲਤ ਗੱਲ ਨਹੀਂ ਕਿ ਲੱਤਾਂ ਭੀੜੀ ਜਾਣਗੀਆਂ ਬੱਚਿਆਂ ਦੀਆਂ ਯਾਰ।
ਇਹ ਤਾਂ ਗੱਲ ਹੈਗੀ ਆ।
ਕਿਹੜੀ ਗੱਲ ਬਰਾੜਾ ਆਪਾਂ ਦੱਸਾਂਗੇ ਬਾਈ, ਉਹੀ ਨਿਕਲੂਗੀ ਯਾਰ।
ਠੀਕ ਹੈ ਜੀ।
ਅਗਲੇ ਨੇ ਪੈਸੇ ਲਾਉਣੇ, ਪਤਾ ਨਹੀਂ ਕਿਵੇਂ ਇਕੱਠੇ ਕਰਕੇ ਲਾਉਣੇ ਯਾਰ, ਠੀਕ ਹੈ ਨਾ?
ਜਿਹੜੀ 3 ਨੰਬਰ ਵੱਛੀ ਆ ਉਹ 20,000 ਦੀ ਆ, 4 ਨੰਬਰ ਵੱਛੀ 15,000 ਦੀ ਆ, ਜੇ 3 ਤੇ 4 ਇਕੱਠੀਆਂ ਲੈ ਜੂ ਤਾਂ 27,000 ਦੀ ਆ, ਹਨਾ ਬਾਈ?
27,000 ਦੀਆਂ ਬਰਾੜ ਬਈ।
ਠੀਕ ਆ। ਨਗ ਨੰਬਰ ਆ ਗਿਆ ਬਾਈ 5, ਇਹਦੀ ਕਿੰਨੀ ਕੁ ਉਮਰ ਆ ਜੀ?
ਇਹ ਵੀ ਬਰਾੜ ਬਈ ਚੌਕ ਤੇ ਚੱਕਦਾ ਪਿਆ।
ਚੌਗੀਆਂ ਹੀ ਆ ਜਾਣੀ।
ਹਾਂ, ਚੌਗੀਆਂ ਵਾ ਬਸ, ਦੋਂਦੀਆਂ ਚੌਗੀਆਂ ਆ ਬਰਾੜ ਬਈ।
ਠੀਕ ਆ, ਦੋਂਦੀਆਂ ਚੌਗੀਆਂ। ਉਹ ਇੱਕ ਬੱਚੇ ਖੀਰਾ ਸੀ ਹਨਾ ਆਪਣੇ ਕੋਲ?
ਇੱਕ ਬੱਚਾ ਖੀਰਾ ਸੀ।
ਠੀਕ ਆ, ਬਾਕੀ ਸਾਰੀਆਂ ਦੋਂਦੀਆਂ ਚੌਗੀਆਂ ਛਿੱਗੀਆਂ ਹੀ ਆ।
ਆ ਵੇਖ, ਵੇਖ ਬਰਾੜ ਬਾਈ, ਦੇਖ।
ਝੋਲੀ ਇਹਦੀ ਵੀ ਚੈੱਕ ਕਰਾ ਦੀ।
ਲਓ ਜੀ। ਠੀਕ ਆ।
ਦੇਖ ਆ ਵੇਖ,
ਰੰਗ ਪ੍ਰਿੰਟ ਪੂਰਾ ਚੰਗਾ।
ਇਹ ਖੜਨਗੀਆਂ ਮੇਲਿਆਂ 'ਚ ਤੇ ਨਹੀਂ ਖੜਨਗੀਆਂ ਯਾਰ।
ਨਿੱਗਰ ਵੱਛੀਆਂ, ਚੰਗੀਆਂ ਵੱਛੀਆਂ।
ਦੱਸ ਬਰਾੜ ਬਈ।
ਠੀਕ ਆ, ਲੈ ਚੱਲੀ ਇਹਨੂੰ ਵੀਰੇ।
ਨਾ
ਇਹਨਾਂ ਦੇ ਲੱਗਿਆ ਕਿਸੇ ਨਾ ਕਿਸੇ ਦੇ ਸੀਮਨ ਬਾਈ?
ਬਰਾੜ ਬਾਈ, ਆਹ ਬੱਚੀ ਤੋਂ ਸ਼ੁਰੂ ਹੋ ਗਏ ਨਾ, ਮਤਲਬ ਸੀਮਨ ਵੀਰੇ ਉਹ ਬੱਚੀ ਦੇ ਵੀ ਲੱਗਾ, ਆਹ ਬੱਚੀ ਤੋਂ ਸ਼ੁਰੂ ਹੋ ਗਏ, ਸਾਰੀਆਂ ਬੱਚੀਆਂ ਦੇ ਸੀਮਨ ਲੱਗੇ ਹੋਏ ਆ।
ਚੈੱਕ 'ਚ ਨਹੀਂ ਆਉਂਦੀ।
ਚੈੱਕ 'ਚ ਨਹੀਂ ਆਉਂਦੀਆਂ। ਅਗਲਾ ਕੋਈ ਯਕੀਨ ਮੰਨੇ ਨਾ ਮੰਨੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂਗਾ। ਅਗਲਾ ਕਹਿੰਦਾ ਵੇਚਣ ਦਾ ਮਾਰਾ ਝੂਠ ਬੋਲੀ ਜਾਂਦਾ, ਉਹ ਆਪਾਂ ਨੂੰ ਕੋਈ ਚੱਕਰ ਨਹੀਂਗਾ ਬਰਾੜ ਬਾਈ।
ਠੀਕ ਆ।
ਹਾਂਜੀ।
5 ਨੰਬਰ ਦੀ ਡਿਮਾਂਡ?
5 ਤੇ 6 ਦੀ ਇਕੱਠੀ ਕਰ ਦਿੰਦੇ ਆ।
ਇਕੱਠੀ ਕਰਦੇ, ਇਹ ਦੱਸ ਦਿਓ ਜੀ ਬਸ।
ਇਹ ਖੜੀ ਰਹਿੰਦੀ ਆ ਬਈ।
ਖੜੀ ਰਹਿਣ ਦਿਓ ਜੀ।
ਹਾਂਜੀ, ਇਹ ਆਪਾਂ ਆ ਲਓ ਜੀ, ਚਾਰ ਹੀ ਥਣ ਬਰਾੜ ਬਈ।
ਝੋਲੀ ਦਿਖਾ ਦੇ ਇਹਦੀ। ਠੀਕ ਆ।
ਹਾਂਜੀ।
5 ਤੇ 6 ਦੀ ਡਿਮਾਂਡ ਜੀ?
ਇਹ ਵੀਰੇ 27,000 ਦੀ ਜੋੜੀ ਦੇ ਦਾਂਗੇ।
ਇਹ ਵੀ ਜੋੜੀ 27,000 ਦੀ।
27,000 ਦੀ ਬਰਾੜ ਬਈ।
ਤੇ ਕੱਲੀ ਕੱਲੀ ਦਾ ਮੁੱਲ?
ਕੱਲੀ ਕੱਲੀ ਦਾ ਮੁੱਲ ਵੀਰੇ ਹੈਗਾ ਵਾ 16-16,000 ਰੁਪਈਆ।
16-16,000, ਠੀਕ ਆ।
ਹਾਂਜੀ।
ਤੇ ਨਗ ਦਿਖਾਤੇ ਆਪਾਂ 6, 7 ਨੰਬਰ ਨਗ।
6 ਦਿਖਾ ਦੇ।
ਲਓ ਜੀ।
7 ਖੜਰਿਆਂ ਦੀ 8 ਤੋਰ ਲਈਏ ਜੀ।
ਤੋਰੇ ਦੀ ਓਕੇ ਹੋਊਗੀ?
ਮੈਂ ਕਹਿੰਦਾ ਬਰਾੜ ਬਈ ਫੁੱਲ ਗਾਰੰਟੀ ਆ।
ਬਸ ਠੀਕ ਆ। ਦੰਦੋਂ ਕਿਵੇਂ ਆ ਜੀ ਇਹ?
ਇਹ ਵੀਰੇ ਚੌਕ ਤੇ ਚੱਕਦੀ ਪਈ ਆ।
ਝੋਲੀ ਦਿਖਾ ਦਈਏ ਜੀ ਬਸ ਕੱਲੀ।
ਝੋਲੀ ਬਹੁਤ ਚੰਗੀ ਆ। ਇੱਕ ਇਹਦੀ ਖਾਸੀਅਤ ਚੀਜ਼ ਦਿਖਾਈ। ਅਗਲਾ ਕਹਿੰਦਾ ਦੁੱਧ ਨਾ ਮਾਰਦੀ ਹੋਵੇ।
ਅੱਛਾ।
ਦੁੱਧ ਮਾਰਦੀ ਹੋਵੇ ਬੱਚੀ
ਅਗਲਾ ਕਹਿੰਦਾ ਝੋਲੀ ਢਿੱਲੀ ਆ ਹਨਾ, ਦੁੱਧ ਨਾ ਕੱਢਦੀ ਹੋਵੇ।
ਯਾਰ ਬਰਾੜ ਦੁੱਧ ਮਾਰ ਯਾਰ, ਇਹ ਦੁੱਧ ਬੱਚੀ ਮਾਰ ਜਵੇ ਨਾ, ਸਾਰੀਆਂ ਬੱਚੀਆਂ ਫ੍ਰੀ ਦੇ ਦੂੰਗਾ।
ਫੁੱਲ ਗਾਰੰਟੀ ਆ। ਨਾਲ ਦੂਜੀਆਂ ਵੀ ਦੇ ਦਾਂਗੇ।
ਸਾਰੀਆਂ ਹੀ ਛੱਡ ਦੂੰਗਾ ਯਾਰ।
ਠੀਕ ਆ। ਇਹ ਨਗ ਹੋ ਗਿਆ 7 ਨੰਬਰ, ਤੋਰੇ ਦੀ ਓਕੇ ਹੋਊਗੀ। ਦੰਦੋਂ ਕਿਵੇਂ ਸੀਗੀ ਬਈ?
ਬਈ ਚੌਕ ਤੇ ਚੱਕਦੀ ਪਈ ਆ।
ਠੀਕ ਆ। ਤੇ ਅੱਗੇ ਲਿਆ 8 ਨੰਬਰ ਬਈ।
ਬੁੱਲ ਬਲ ਦਾ ਬੱਚਾ ਵੇਖ ਫੇਰ ਆ ਗਿਆ।
ਠੀਕ ਆ, ਕੁਆਲਿਟੀ ਫੇਰ ਚੰਗੀ ਹੈਗੀ ਹਨਾ। ਇੱਧਰ ਨੂੰ ਲੈ ਚੱਲੀ, ਤੋਰ ਕੇ ਦਿਖਾ ਦੀ।
ਜੇ ਮੈਂ ਚਾਹਾਂ ਨਾ ਚਾਹਾਂ, ਬੁਰਸ਼ ਨਾਲ ਰੰਗ ਵੀ ਨਹੀਂ ਉਹਨਾਂ ਦਾ। ਦੇਖ।
ਠੀਕ ਆ, ਕੁਆਲਿਟੀ ਬੜੀ ਚੰਗੀ। ਬੁਰਸ਼ ਨਾਲ ਰੰਗ ਕਰਨ ਨੂੰ ਤੂੰ ਕਿਹੜਾ ਪੇਂਟਰੀ ਦਾ ਕੰਮ ਕਰਦਾ ਰਿਹਾ?
ਉਹ ਤਾਂ ਵੀ ਨਹੀਂ ਹੁੰਦਾ ਬਰਾੜ ਬਾਈ, ਤੂੰ ਦੱਸ ਦੇ।
ਲੈ ਚੱਲੀ ਵੀਰੇ।
ਆ ਵੇਖ ਲੈ।
ਰੰਗ ਪ੍ਰਿੰਟ ਪੂਰਾ ਚੰਗਾ, ਝੋਲੀ ਪੂਰੀ ਚੰਗੀ ਆ।
ਦੇਖ।
ਬਾਕੀ ਥਣ ਕੱਲਾ ਕੱਲਾ ਨਿਖੜਮਾ।
ਆ ਖੜਨੀ ਵੇਖ ਕਿਵੇਂ ਬਸ਼ੇਰੀ ਖੜਦੀ ਹੁੰਦੀ ਹੈ ਨਾ ਨੁਕਰੀ।
ਠੀਕ ਆ, ਲੈ ਚੱਲੀ ਇਹਨੂੰ ਬੰਨ ਲਈ। ਤੇ ਇਹ ਆਪਾਂ 7 ਤੇ 8 ਨੰਬਰ।
ਹਾਂਜੀ।
ਇਹ ਜੋੜੀ ਦਾ ਮੁੱਲ?
ਇਹ ਦੇ ਦਈਏ ਆਪਾਂ 26,000 ਦੀ, ਹਾਂ ਨਾ।
ਜੋੜਾ?
ਜੋੜਾ।
ਕੱਲੀ ਕੱਲੀ?
ਕੱਲੀ ਕੱਲੀ ਹੋ ਗਈ 16-16,000 ਦੀ।
ਤੇ ਜੇ ਚਾਰ ਮਿਲਾ ਕੇ ਲੈ ਜੇ ਕੋਈ, ਪੰਜ ਮਿਲਾ ਕੇ ਲੈ ਜੇ, ਉਹ ਫਿਰ ਖੁੱਲਾ ਮਾਨਤਾਨ ਹੋ ਜਾਊਗਾ?
ਉਹ ਤਾਂ ਬਰਾੜ ਵੀ ਮੈਂ ਨਾ ਪਟਾਕਾ ਛੱਡਦਾ, ਇਹ ਰੁਕ ਜਾ ਮਾੜਾ ਜਿਹਾ।
ਉਹ ਤਾਂ ਸਾਰਿਆਂ ਤੇ ਛੱਡਣਾ ਆਪਾਂ।
ਛੱਡਣਾ ਛੱਡਣਾ।
ਇਹ ਵੀ ਛੱਡਾਂਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਗੇ ਆ ਗਿਆ ਵੀਰੇ 9 ਨੰਬਰ ਨਗ।
ਆ ਬੱਚੀ ਤੋੜਿਓ।
ਇਹ 9 ਖੜਾ ਰਹਿੰਦੇ, 10 ਤੋਰ ਦਾਂਗੇ।
10 ਤੋਰ ਦਿੰਦੇ ਜੀ।
ਝੋਲੀ ਦਿਖਾ ਦੀ ਇਹਦੀ ਮਾੜੀ ਜੀ ਸੈੱਟ ਕਰਕੇ, ਕਿਉਂਕਿ ਮੇਨ ਤਾਂ ਹਨਾ ਅੱਜ ਕਿਸੇ ਨਗ ਦੇ ਨੀ ਫੋੜ ਛਾਂਗ।
ਚਾਰ ਹੀ ਥਣ ਆ, ਚਾਰ ਹੀ। ਫੋੜ ਸੰਗ ਦਾ ਵੀ ਕਿਸੇ ਨਗ ਦੇ ਕਿਹੜੇ ਦੀ ਆਪਾਂ ਹੁੰਦੀ ਆ, ਆਪਾਂ ਬਰਾੜ ਬਈ ਆਪ ਹੀ ਦੱਸ ਦਿੰਦੇ ਆ।
ਪਹਿਲਾਂ ਹੀ ਦੱਸ ਦਿੰਨੇ ਆ। ਆ 10 ਨੰਬਰ ਇੱਧਰ ਨੂੰ ਤੋਰਦੀ।
ਹਾਂਜੀ। ਲੈ ਤੋਰ ਦੇ।
ਕੁਆਲਿਟੀ ਇਹਦੀ ਵੀ ਚੰਗੀ ਆ, ਜੇ ਡੱਬੀਆਂ ਜ਼ਿਆਦਾ ਹਨਾ।
ਡੱਬੀਆਂ ਡੱਬੀ ਆਪਾਂ ਲਈ ਚਾਹ ਕੇ ਡੱਬੀਆਂ ਲਈ ਦੀਆਂ ਬਰਾੜ ਬਈ।
ਇੱਧਰ ਨੂੰ ਲੈ ਚੱਲਿਓ ਜੀ।
ਹਾਂਜੀ।
ਲਓ ਜੀ, ਇਹ ਵੀ ਝੋਲੀ ਹੈ ਨਾ, ਵਾਹਵਾ ਢਿੱਲ ਢੁੱਲ ਪਾਈ ਫਿਰਦੀ ਆ।
ਬਹੁਤ ਚੰਗੀ ਆ ਇਹ ਵੀ ਬਰਾੜ ਬਾਈ, ਦੁੱਧ ਦੁੱਧ ਨਹੀਂ ਵੱਛੀ ਕੋਈ ਮਾਰਦੀ ਆਪਣੀ।
ਫੁੱਲ ਗਾਰੰਟੀ ਆ?
ਫੁੱਲ ਗਾਰੰਟੀ ਆ।
ਛਾਂਗ ਦੀ ਫੁੱਲ ਗਾਰੰਟੀ?
ਪੂਰੀ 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 ਯਾਰ।
ਠੀਕ ਆ।
ਹਾਂਜੀ।
ਤੇ ਇਹ ਜੋੜੀ ਦੀ ਡਿਮਾਂਡ?
ਆ ਵੱਛੀ ਬੰਨ੍ਹ ਫੇਰ ਦੱਸਦਾ ਮਾੜੀ ਜਿਹੀ।
ਫੇਰ ਦੱਸ ਦੇ, ਇਕੱਠੀ ਦੱਸਣੀ ਆ ਹੈ।
ਹਾਂ।
ਠੀਕ ਆ। ਥਣ ਤੁਸੀਂ ਚੈੱਕ ਕਰ ਸਕਦੇ ਹੋ ਇੱਧਰਲੇ ਪਾਸੇ ਤੋਂ ਵੀ। ਇਹਦੀ ਝੋਲੀ ਚੰਗੀ ਆ ਹਨਾ।
ਹਾਂਜੀ।
ਦਿਖਾ ਵੀ ਦਿੰਨੇ ਆਪਾਂ, ਥਣ ਥੁਣ ਚੈੱਕ ਕਰਾ ਦਈਏ ਇਹਦੇ।
ਆ ਲੈ ਬਰਾੜ ਬਾਈ।
ਲਓ ਜੀ, ਕਰੋ ਚੈੱਕ। ਆ ਪੂਛ ਪਾਸੇ ਕਰੋ ਜੀ।
ਆ ਲੈ ਬਰਾੜ ਬਾਈ, ਐਂ ਤਸੱਲੀ ਕਰ ਭਰਾਵਾਂ ਨੂੰ।
ਲਓ।
ਹਾਂਜੀ, ਇਹਦੇ ਵੀ ਸੀਮਨ ਭਰਿਆ ਬਰਾੜ ਬਾਈ।
ਅੱਛਾ।
ਹਾਂਜੀ।
9 ਤੇ 10 ਦੇ?
ਮੁੱਲ ਬਰਾੜਾ ਇਹਨਾਂ ਦਾ ਹੈਗਾ 25,000।
ਜੋੜੇ ਦਾ?
ਜੋੜੇ ਦਾ। ਦੇਣਾ 15,000 ਦਾ ਵਾ।
ਮੁੱਲ 25,000 ਆ, ਦੇਣਾ 15,000 ਦਾ।
ਦੇਣਾ 15,000 ਦਾ ਵਾ।
ਹੁਣ ਜੇ ਕੋਈ ਚਾਰ ਮਿਲਾ ਕੇ ਲੈ ਜੇ ਕੋਈ, ਜਿਹੜੀ ਆ ਮਰਜ਼ੀ, ਜਿਹੜੇ ਅਗਲੇ ਦਾ ਚਿੱਤ ਕਰੂਗਾ।
ਚਾਰ ਮਿਲਾ ਕੇ ਲੈ ਕੇ ਆਂਦਾ ਨਾ।
ਹਾਂ।
ਬਰਾੜ ਬਾਈ, ਮੈਂ ਨਾ ਮਾੜਾ ਕੈਲਕੂਲੇਟਰ ਲਾ ਕੇ ਫੋਨ ਤੇ ਫੇਰ ਹੀ ਦੱਸੂਗਾ।
ਖੁੱਲਾ ਮਾਣ ਤਾਣ ਹੋ ਜੂ?
ਮਾਣ ਤਾਣ ਤਾਂ ਖੁੱਲ੍ਹਾ ਹੀ ਆ ਇੱਥੇ ਯਾਰ।
ਤੇ 10 ਜੇ 10 ਦੀਆਂ 10 ਲੈ ਜੇ?
ਯਾਰ ਹੁਣ ਮੈਂ ਬਈ ਹਿਸਾਬ ਤਾਂ ਬਈ ਲਾਇਆ ਨਹੀਂ ਬਰਾੜ ਬਾਈ। ਆਪਾਂ ਯਾਰ 200 ਕਿਲੋਮੀਟਰ ਕਿਰਾਇਆ ਫ੍ਰੀ ਛੱਡ ਦਾਂਗੇ।
200 ਕਿਲੋਮੀਟਰ ਕਿਰਾਇਆ ਫ੍ਰੀ ਹੈ?
ਹਾਂਜੀ ਹਾਂਜੀ।
ਤੇ ਨਾਲ ਕਿਰਾਇਆ ਵੀ ਫ੍ਰੀ?
ਸਾਰੀਆਂ ਲੱਖ ਦੀਆਂ ਜਾਣ ਦੇ ਯਾਰ। ਨਾਲ ਕਿਰਾਇਆ ਵੀ ਫ੍ਰੀ ਯਾਰ।
ਠੀਕ ਆ।
ਵੇਖੀ ਜਾਓ।
ਜਾਣੀ 10,000 ਨੂੰ ਹੀ ਰਹਿ ਜਾਣੀ ਫਿਰ ਤਾਂ।
ਇਹ ਤਾਂ ਹੁਣ ਮੈਨੂੰ ਨਹੀਂ ਪਤਾ, ਸਾਰੀਆਂ ਵੱਛੀਆਂ ਲੱਖ ਦੀਆਂ।
ਠੀਕ ਆ।
ਹਾਂ।
ਲੱਖ ਰੁਪਏ ਦੀਆਂ ਦਸੇ ਵੱਛੀਆਂ, ਨਾਲ 200 ਕਿਲੋਮੀਟਰ ਕਿਰਾਇਆ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂ। ਕਿਰਾਇਆ ਫ੍ਰੀ ਬਰਾੜ। ਹੋਰ ਛੱਡ ਦੇ 2000 ਯਾਰ, ਵੇਖੀ ਜਾਊ। ਇੱਥੇ ਕਿਹੜਾ ਨਿੱਤ ਨਿੱਤ ਆਉਂਦਾ।
98 ਦੀ ਆਈ। ਠੀਕ ਆ।
ਹਾਂ।
98,000 ਦੇ ਦੇ ਦਾਂਗੇ।
98 ਦੀਆਂ ਜਾਣ ਦੇ ਯਾਰ।
ਠੀਕ ਆ।
95 ਦੀਆਂ ਜਾਣ ਦੇ ਯਾਰ, ਘਾਟਾ ਪੈਂਦਾ ਪੈ ਜਾਵੇ, ਵੇਖੀ ਜਾਊ, ਅੱਜ ਕਿਹੜਾ ਪੂਰੇ ਕਰ ਲਾਂਗੇ।
ਗੱਲ ਆ, ਬਾਅਦ ਚ ਰੌਲਾ ਨਾ ਪਾ ਕੇ ਬਾਈ ਜੀ।
ਪੂਰੇ 90 ਦੀਆਂ ਜਾਣ ਦੇ।
ਠੀਕ ਆ।
ਪੂਰੇ 90,000 ਦੀਆਂ 10 10 ਵੱਛੀਆਂ ਪੂਰੇ 90,000 ਦੀਆਂ।
10 ਵੱਛੀਆਂ। ਕਿੰਨੇ ਫਿਰ ਤਾਂ 9000 ਦੀ ਰਹਿ ਗਈ ਹਜੇ ਕਿਰਾਇਆ ਵੀ ਛੱਡਣਾ।
ਹੁਣ ਅਗਲਾ ਜੋੜ ਮਾਰੇ ਇਹ ਤਾਂ ਨਾ, ਹੁਣ ਅਗਲਾ ਬੈਠਾ ਬਸ ਫੋਨ ਹੀ ਲਾਵੇ ਬਾਈ, ਸਾਈ ਖਾਤੇ 'ਚ ਪਾ ਦਾਂ।
ਸਾਰਿਆਂ ਦੀ?
ਹਾਂ।
ਇੱਕ ਵੱਢ ਕੱਲੀ ਤੇ ਨਾ ਕੋਈ 9000 ਦੀ ਕੱਲੀ ਮੰਗਣ ਲੱਗ
ਯਾਰ, ਫੇਰ ਤਾਂ ਅਗਲੇ ਦਾ ਵੀ ਧੱਕਾ ਯਾਰ ਹੈਗਾ। ਹਾਂ, ਐਵੇਂ ਧੱਕਾ ਤਾਂ ਮਿਲਣਾ ਵੀ ਨਾ ਕੱਲ ਗਰੀਬ ਨਾਲ ਯਾਰ।
ਠੀਕ ਆ।
ਹਾਂ ਬਾਈ।
90,000 ਦੀਆਂ ਬਾਈ ਕਹਿੰਦਾ ਦਸੇ ਵੱਛੀਆਂ, 200 ਕਿਲੋਮੀਟਰ ਕਿਰਾਇਆ ਫ੍ਰੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।